ਕਿਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਡੱਲੇਵਾਲ ਸਾਹਿਬ ਜਾਂ ਤਾਂ ਉੱਠ ਪੈਣ ਤੇ ਜਾਂ ਸ਼ਹੀਦ ਹੋ ਜਾਣ? ਮਤਲਬ ਮੁੱਖ ਮੰਤਰੀ ਆਸਟ੍ਰੇਲੀਆ ਜਾਂਦੇ ਨੇ ਤੇ ਬਾਕੀ ਮੰਤਰੀ ਇੱਥੇ ਪਹੁੰਚ ਜਾਂਦੇ ਨੇ। ਉਹ ਯਾਰ, ਤੁਸੀਂ ਆਪਦੀ ਇੰਟਰਨਲ ਪੋਲਿਟਿਕਸ ਕਰਨੀ ਹੈ, ਕਿਤੇ ਹੋਰ ਜਾ ਕੇ ਕਰੋ। ਉਹ ਸੋਚ ਤਾਂ ਲਓ, ਮਾਮਲਾ ਗੰਭੀਰ ਕਿੰਨਾ ਹੈ, ਸੀਰੀਅਸ ਕਿੰਨਾ ਹੈ ਔਰ ਕਿਸ ਤਰ੍ਹਾਂ ਦੀ ਤੁਹਾਡੀ ਬੇਫਿਕਰੀ ਹੈ। ਔਰ ਇਹੀ ਗੱਲ ਸੈਂਟਰ ਦੀ ਹੈ। ਅਸੀਂ ਜੀ ਪੰਜਾਬ ਦੇ ਜ਼ਖਮਾਂ ਤੇ ਮਲ੍ਹਮ ਲਾਉਣਾ ਚਾਹੁੰਦੇ ਹਾਂ। ਇੱਕ ਬਜ਼ੁਰਗ ਲੀਡਰ ਪਿਛਲੇ 1 ਮਹੀਨੇ ਤੋਂ ਬੈਠਾ ਹੈ ਔਰ ਸਾਰਾ ਪੰਜਾਬ ਉਹਦੇ ਨਾਲ ਹੈ ਤੇ ਬਾਵਜੂਦ ਉਸ ਦੇ ਖਾਮੋਸ਼ੀ ਹੈ, ਕੋਈ ਗੱਲ ਨਹੀਂ, ਕੋਈ।
ਗਜਿੰਦਰ ਸਿੰਘ, ਸੂਬਾ ਪ੍ਰਧਾਨ। ਅੱਜ ਜੋ ਦੋ ਸਾਂਝੇ ਫੋਰਮਾਂ ਦੀ ਮੀਟਿੰਗ ਦੇ ਸੱਦੇ ਤੇ 30 ਦੀ ਬੰਦ ਦੀ ਕਾਲ ਹੈ, ਉਹਦੇ ਸੰਬੰਧ 'ਚ ਮੀਟਿੰਗ ਹੋਈ ਹੈ। ਦੋਧੀ ਡੈਰੀ ਯੂਨੀਅਨ ਪਹਿਲਾਂ ਤੋਂ ਹੀ ਹਰ ਮੋਰਚੇ ਨਾਲ ਹਰ ਟਾਈਮ ਤੇ ਖੜਦੀ ਹੈ। ਸੋ ਅਸੀਂ ਆਪਣੀ ਜਥੇਬੰਦੀ ਵੱਲੋਂ ਇਹ ਆਸ਼ਵਾਸਨ ਦਵਾਇਆ ਹੈ ਵੀ ਜੋ 30 ਦੀ ਬੰਦ ਦੀ ਕਾਲ ਹੈ, ਮੁਕੰਮਲ ਇੱਕ ਟਾਈਮ ਦਾ ਜਿਹੜਾ ਸਵੇਰ ਤੋਂ ਸ਼ਾਮ ਦੇ 7 ਵਜੇ ਤੱਕ ਦਾ ਦੁੱਧ ਹੈ, ਉਹ ਬੰਦ ਰਹੂਗਾ। ਕੋਈ ਸਪਲਾਈ ਨਹੀਂ ਹੋਊਗੀ, ਨਾ ਪਿੰਡਾਂ ਚੋਂ ਲਿਆ ਜਾਊਗਾ ਤੇ ਨਾ ਹੀ ਗਾਹਾਂ ਸਪਲਾਈ ਕੀਤਾ ਜਾਊਗਾ। ਈਵਨ ਜਿਹੜੇ ਦੋਧੀ ਨੇ, ਉਹ ਡੋਰ ਟੂ ਡੋਰ ਜਾਂਦੇ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਲੜਾਈ ਚੱਲ ਰਹੀ ਹੈ ਐਮਐਸਪੀ ਦੀ, ਇਹ ਨਾ ਕਿ ਕਿਸਾਨ ਦੀ ਹੈ, ਇਹ ਆਮ ਖਾਣ ਪੀਣ ਵਾਲੇ ਲੋਕਾਂ ਦੀ ਲੜਾਈ ਹੈ। ਸੋ ਇਸ ਨੂੰ ਮੁੱਖ ਰੱਖਦੇ ਹੋਏ ਜੋ ਮਰਨ ਵਰਤ ਤੇ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ 31 ਦਿਨਾਂ ਤੋਂ ਬੈਠੇ ਨੇ, ਇਸ ਦਾ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੋਇਆ ਹੈ। ਸੋ ਇਸ ਨੂੰ ਕਾਮਯਾਬ ਹੋਰ ਕਰਨ ਲਈ 30 ਦੀ ਬੰਦ ਦੀ ਕਾਲ ਹੈ ਜਿਹੜੀ, ਉਹ ਮੁਕੰਮਲ ਹੋਊਗੀ। ਸੋ ਦੋਧੀ ਡੈਰੀ ਯੂਨੀਅਨ ਵੱਲੋਂ ਇਹ ਮੁਕੰਮਲ ਦੁੱਧ ਬੰਦ ਰੱਖਿਆ ਜਾਊਗਾ ਸਵੇਰ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਪਰ ਪੱਤਰਕਾਰ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਚਹਿਲ, ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ। ਅੱਜ ਦੇ ਮਸਲੇ ਬਾਰੇ ਪੰਧੇਰ ਸਾਹਿਬ ਨੇ ਔਰ ਕੋਟਲਾ ਸਾਹਿਬ ਨੇ ਬੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ, ਲੇਕਿਨ ਜਿੱਥੇ ਤੱਕ 30 ਤਰੀਕ ਦੇ ਬੰਦ ਦਾ ਸਵਾਲ ਆ, ਉਹ ਬੰਦ ਵਾਸਤੇ ਅਸੀਂ ਮੁਲਾਜ਼ਮ ਜਥੇਬੰਦੀਆਂ ਕਾਫੀ ਵੱਡੇ ਪੱਧਰ ਤੇ ਇਕੱਠੀਆਂ ਹੋਈਆਂ ਸੀ। ਬਿਜਲੀ ਮੁਲਾਜ਼ਮਾਂ ਵੱਲੋਂ ਜੋ ਅਸੀਂ ਫੈਸਲਾ ਕੀਤਾ ਹੈ ਕਿ ਅਸੀਂ 30 ਤਰੀਕ ਨੂੰ ਸਬ ਡਿਵੀਜ਼ਨ ਪੱਧਰ ਤੇ ਸਮੁੱਚੇ ਪੰਜਾਬ ਦੇ ਅੰਦਰ ਰੈਲੀ, ਸਾਡੇ ਸਾਥੀ ਉਹਨਾਂ ਦੇ ਵਿੱਚ ਅਸੀਂ ਜਾ ਕੇ ਉਸ ਸੰਘਰਸ਼ ਦੀ ਜਿਹੜੀ ਆ ਸਮਰਥਨ ਕਰਾਂਗੇ। ਲੇਕਿਨ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਇਸ ਤੋਂ ਇਲਾਵਾ ਸਾਂਝੀ ਕਰਨਾ ਚਾਹੁੰਦਾ। ਇਹ ਇਕੱਲਾ ਮੋਰਚਾ ਇੱਕ ਦੋ ਮੰਗਾਂ ਵਾਸਤੇ ਨਹੀਂ, ਇਹ ਮੋਰਚਾ 12 ਮੰਗਾਂ ਵਾਸਤੇ ਆ ਔਰ ਉਹਦੇ ਵਿੱਚ ਪ੍ਰਾਈਵੇਟੇਸ਼ਨ ਬਹੁਤ ਵੱਡਾ ਇੱਕ ਤੁਹਾਡੇ ਸਾਹਮਣੇ ਏਜੰਡਾ ਪੇਸ਼ ਆ ਜਿਹੜਾ, ਔਰ ਕਿਸ ਤਰੀਕੇ ਨਾਲ ਪਾਵਰ ਸੈਕਟਰ ਦੇ ਅੰਦਰ ਇਹ ਕੇਂਦਰ ਸਰਕਾਰ ਨਿੱਜੀਕਰਨ ਕਰ ਰਹੀ ਆ। ਤੁਹਾਡੇ ਸਾਹਮਣੇ ਚੰਡੀਗੜ੍ਹ ਬਹੁਤ ਵੱਡੇ ਪ੍ਰੋਫਿਟ ਵਿੱਚ ਜਾ ਰਿਹਾ ਹੈ ਔਰ ਉਸ ਤਾਕਤ ਤੋਂ ਬਾਅਦ ਉਹ ਦੂਸਰੇ ਇਲਾਕਿਆਂ ਵੱਲੋਂ ਆਪਣਾ ਨਿਸ਼ਾਨਾ ਸਿੱਧ ਕਰਨਗੀਆਂ। ਸੋ ਇਸ ਕਰਕੇ ਲੜਾਈ ਇਕੱਲੀ ਇੱਕ ਗੱਲ ਦੀ ਨਹੀਂ। ਤੋ ਮੈਂ ਅੰਤ ਵਿੱਚ ਡੱਲੇਵਾਲ ਸਾਹਿਬ ਦੀ ਜੋ ਕੁਰਬਾਨੀ ਆ, ਜਿਸ ਤਰੀਕੇ ਨਾਲ ਉਹ ਬੈਠੇ ਹੋਏ ਸੰਘਰਸ਼ ਅੰਦਰ, ਉਹਨਾਂ ਨੂੰ ਨਮਨ ਕਰਦਾ, ਸ਼ਰਧਾ ਭੇਟ ਕਰਦਾ, ਉਹਨਾਂ ਦੀ ਕੁਰਬਾਨੀ ਨੂੰ ਸਲਾਮ ਕਰਦਾ ਔਰ ਸਾਰੇ ਮੁਲਾਜ਼ਮ ਵਰਗ ਨੂੰ ਅਪੀਲ ਕਰਦਾ ਕਿ ਭਰਾਓ, ਇਹ ਇਕੱਲਾ ਇੱਕ ਮਸਲੇ ਵਾਸਤੇ, ਕਿਸਾਨੀ ਵਾਸਤੇ ਨਾ ਸਮਝੋ, ਇਹ ਪੰਜਾਬ ਵਾਸਤੇ ਲੜਾਈ ਆ, ਇਹ ਲੋਕਾਂ ਵਾਸਤੇ ਲੜਾਈ ਆ, ਇਹ ਮਜ਼ਦੂਰਾਂ ਵਾਸਤੇ ਲੜਾਈ ਆ, ਇਹ ਮੁਲਾਜ਼ਮਾਂ ਵਾਸਤੇ ਲੜਾਈ ਆ। ਸੋ ਇਸ ਵਾਸਤੇ ਆਪਾਂ ਸਾਰੇ ਤਗੜੇ ਹੋ ਕੇ ਆਪਾਂ ਸਾਰੇ ਲਾਮਬੰਦੀ ਕਰੀਏ ਔਰ ਇਸ ਮੋਰਚੇ ਨੂੰ ਕਾਮਯਾਬ ਕਰੀਏ ਔਰ ਕੇਂਦਰ ਸਰਕਾਰ ਦੀਆਂ ਜਿਹੜੀਆਂ ਦੇਸ਼ ਵਿਰੋਧੀ ਨੀਤੀਆਂ ਵੀ ਮੈਂ ਕਹੂੰਗਾ, ਪੰਜਾਬ ਵਿਰੋਧੀ ਨੀਤੀਆਂ ਵੀ ਕਵਾਂਗਾ ਔਰ ਲੋਕ ਵਿਰੋਧੀ ਨੀਤੀਆਂ ਵੀ ਕਵਾਂਗਾ, ਉਹਨਾਂ ਨੂੰ ਭਾਜ ਦੇਣ ਵਾਸਤੇ ਆਪਾਂ ਸਾਰੇ ਤਗੜੇ ਹੋ ਕੇ ਇਸ ਮੋਰਚੇ ਦੀ ਜਿਹੜੀ ਆ ਕਾਮਯਾਬੀ ਵਾਸਤੇ ਆਪਾਂ ਜਿੰਨਾ ਸਿਰ ਤੋੜ ਯਤਨ ਕਰ ਸਕੀਏ, ਓਨਾ ਆਪਾਂ ਇਸ ਮੋਰਚੇ
ਟੋਲ ਪਲਾਜ਼ਾ ਵਰਕਰ ਯੂਨੀਅਨ ਸੂਬਾ ਸਕੱਤਰ। ਮੈਂ ਸਰਦਾਰ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਦਾ ਫੈਸਲਾ ਲੈਣਾ ਪਿਆ ਔਰ ਉਹ ਮਰਨ ਵਰਤ ਤੇ ਬੈਠੇ ਨੇ। ਅਸੀਂ ਸਾਰੇ ਹੀ ਉਹਨਾਂ ਦੇ ਸਹਿਯੋਗ ਦੇ ਵਿੱਚ ਇੱਥੇ ਹਾਜ਼ਰ ਹਾਂ ਔਰ ਅੱਗੇ ਵੀ ਹਾਜ਼ਰ ਹੋਵਾਂਗੇ। ਸਾਡੀ ਟੋਲ ਪਲਾਜ਼ਾ ਵਰਕਰ ਯੂਨੀਅਨ ਜਥੇਬੰਦੀ ਹੈ। ਅਸੀਂ ਸਾਰੇ ਹੀ ਜਿੰਨੇ ਹੀ ਪੰਜਾਬ ਦੇ ਟੋਲ ਪਲਾਜ਼ੇ ਆ, ਸਾਰੇ ਟੋਲ ਪਲਾਜ਼ਾ ਦੇ ਪਹਿਲੋਂ ਵੀ ਫਲੈਕਸ ਲਵਾਏ ਆ ਕਿ ਜੋ ਮਰਨ ਵਰਤਨ ਤੇ ਬੈਠੇ ਆ। ਹੁਣ ਅਸੀਂ ਦੁਬਾਰਾ ਜੋ 30 ਤਰੀਕ ਦੀ ਸਾਨੂੰ ਦੋਨਾਂ ਫੋਰਮਾਂ ਦੇ ਸੱਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਆ, ਅਸੀਂ 30 ਤਰੀਕ ਅੱਜ ਹੀ ਸ਼ਾਮ ਨੂੰ ਆਪਣਾ ਸਾਰੇ ਪਲਾਜ਼ਿਆਂ ਤੇ ਕਾਲ ਕਰਤੀ ਆ ਕਿ ਉਹ ਜਿਹੜੇ ਫਲੈਕਸ ਬੋਰਡ ਆ ਜੋ 30 ਦੇ ਬੰਦ ਦੇ ਆ, ਉਹ ਸਾਰੇ ਟੋਲ ਪਲਾਜ਼ੇ ਦੇ ਇਨ ਔਰ ਆਊਟ ਦੀ ਐਂਟਰੀ ਦੇ ਵੱਡੇ ਵੱਡੇ ਬੋਰਡ ਲਗਾਏ ਜਾਣਗੇ ਤਾਂ ਕਿ ਪਬਲਿਕ ਨੂੰ ਪਤਾ ਲੱਗ ਸਕੇ ਕਿ 30 ਤਰੀਕ ਨੂੰ ਪੰਜਾਬ ਬੰਦ ਆ, ਤਾਂ ਕਿ ਉਹ ਘਰਾਂ ਵਿੱਚ ਰਹਿਣ, ਆਪਣਾ ਕੋਈ ਵੀ ਬੰਦ ਦੇ ਵਿੱਚ ਕਿਸੇ ਚੀਜ਼ ਦਾ ਸ਼ਿਕਾਰ ਨਾ ਹੋਵੇ। ਸੋ ਸਾਡੀ ਯੂਨੀਅਨ ਹਮੇਸ਼ਾ ਇਹਨਾਂ ਦੇ ਨਾਲ ਹੈ, ਨਾਲ ਸੀ। ਬਾਕੀ ਸਾਡਾ ਲੰਗਰ ਵੀ ਪੈਂਤ ਟੋਲ ਪਲਾਜ਼ੇ ਦੇ ਪਿੱਛੇ 18 ਦਿਨ ਤੋਂ ਚੱਲ ਰਿਹਾ ਔਰ ਲਗਾਤਾਰ ਚੱਲਦਾ ਰਹੇਗਾ। ਹਮੇਸ਼ਾ ਇਹਨਾਂ ਦੇ ਸਮਰਥਨ ਦੇ ਹੱਕ ਦੇ ਵਿੱਚ ਆ ਔਰ ਬਿਲਕੁਲ ਇਹਨਾਂ ਦੇ ਨਾਲ ਖਲੋਤੇ ਇਹਨਾਂ ਕਹਿੰਦੇ।